ਸੰਤ ਜੀ, ਇਸ ਭੈਣ ਦਾ ਨਾਮ ਅਮਰਜੀਤ ਕੌਰ ਆ, ਇਹ ਸ਼ਾਹਕੋਟ ਤੋਂ ਆ। ਸੰਤ ਜੀ, ਇਹ ਭੈਣ ਦੱਸਦੇ ਕਿ ਇੱਕ ਮਹੀਨੇ ਤੋਂ ਲਗਾਤਾਰ ਇਹਨਾਂ ਨੂੰ ਬਹੁਤ ਜ਼ਿਆਦਾ ਬੁਖਾਰ ਸੀ। ਸੰਤ ਜੀ, ਇਹਨਾਂ ਨੇ ਮੈਡੀਸਿਨ ਵੀ ਖਾਧੀ ਤਿੰਨ ਡਾਕਟਰਾਂ ਕੋਲ, ਪਰ ਕੋਈ ਫਰਕ ਨਹੀਂ ਪਿਆ। ਸੰਤ ਜੀ, ਜਿਸ ਕਾਰਨ ਇਹਨਾਂ ਦੀ ਬਾਡੀ ਵਿੱਚ ਬਹੁਤ ਜ਼ਿਆਦਾ ਵੀਕਨੈਸ ਆ ਗਈ ਸੀ। ਸੰਤ ਜੀ, ਨਾ ਇਹ ਬੈਠ ਸਕਦੇ ਸੀ, ਨਾ ਹੀ ਇਹ ਤੁਰ ਫਿਰ ਸਕਦੇ ਸੀ। ਸੰਤ ਜੀ, ਇਹਨਾਂ ਨੂੰ ਖਾਣਾ ਪੀਣਾ ਵੀ ਨਹੀਂ ਸੀ ਕੁਝ ਪਚਦਾ। ਅੱਛਾ। ਸੰਤ ਜੀ, ਇਹਨਾਂ ਨੇ ਤੁਹਾਨੂੰ ਘਰ ਬੁਲਾਇਆ। ਸੰਤ ਜੀ, ਇਹਨਾਂ ਨੇ ਤੁਹਾਡੇ ਕੋਲ ਪ੍ਰਾਰਥਨਾ ਕਰਵਾਈ। ਸੰਤ ਜੀ, ਦੱਸਦੇ ਕਿ ਉਸੇ ਟਾਈਮ ਮੈਂ ਬਿਲਕੁਲ ਠੀਕ ਹੋ ਗਈ। ਸੰਤ ਜੀ, ਇੱਕ ਮਹੀਨੇ ਤੋਂ ਬਿਲਕੁਲ ਠੀਕ ਆ ਸੰਤ ਜੀ। ਹੁਣ ਇਹ ਚੱਲ ਫਿਰ ਵੀ ਸਕਦੇ ਆ ਸੰਤ ਜੀ। ਜੋ ਵੀ ਖਾਂਦੇ ਸੰਤ ਜੀ, ਇਹਨਾਂ ਨੂੰ ਪਚਦਾ ਵਾ। ਸੰਤ ਜੀ, ਇਹ ਬਿਲਕੁਲ ਉਸ ਟਾਈਮ ਤੋਂ ਬਿਲਕੁਲ ਠੀਕ ਆ ਸੰਤ ਜੀ।
ਪਾਪਾ ਜੀ ਨੂੰ ਜੈ ਮਸੀਹ।
ਹਾਂਜੀ, ਜੈ ਮਸੀਹ।
ਮੰਮਾ ਜੀ ਨੂੰ ਜੈ ਮਸੀਹ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ।
ਕੀ ਨਾਮ ਤੁਹਾਡਾ?
ਅਮਰਜੀਤ ਕੌਰ ਆ ਮੇਰਾ ਨਾਮ। ਅੱਛਾ। ਸ਼ਾਹਕੋਟ ਦੇ ਅਸੀਂ ਰਹਿਣ ਵਾਲੇ ਆ।
ਅੱਛਾ ਜੀ।
ਪਾਪਾ ਜੀ, ਮੈਂ ਪਿਛਲੇ ਮਹੀਨੇ ਬਹੁਤ ਜ਼ਿਆਦਾ ਬਿਮਾਰ ਹੋਈ ਸੀ।
ਅੱਛਾ, ਕੀ ਗੱਲ ਹੋ ਗਈ ਸੀ ਤੁਹਾਨੂੰ?
ਮੇਰੇ ਘਰ ਵਾਲਾ ਮੁੱਕ ਗਿਆ ਸੀ ਤੇ ਅਸੀਂ ਨਾ ਉੱਥੇ ਗਏ ਸੀ, ਮਤਲਬ ਦਾਗਾ ਤੇ ਵੀ ਗਏ ਸੀ, ਭੋਗ ਤੇ ਵੀ ਗਏ ਸੀ, ਹਸਪਤਾਲ ਨੂੰ ਵੀ ਗਏ ਸੀ। ਜਦੋਂ ਹਸਪਤਾਲ ਕੇ ਆਏ ਆ, ਦੂਜੇ ਦਿਨ ਜਦੋਂ ਮੈਂ ਘਰੇ ਆਈ ਆ, ਮੈਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ। ਮੇਰੇ ਤੋਂ ਉੱਠ ਵੀ ਨਹੀਂ ਸੀ ਹੁੰਦਾ, ਨਾ ਲੱਤਾਂ ਤੋਂ ਉੱਠ ਹੁੰਦਾ, ਨਾ ਸਿਰ ਤੋਂ ਉੱਠ ਹੁੰਦਾ ਸੀ। ਵੀ ਜ਼ਿਆਦਾ ਹੀ ਬਿਮਾਰ ਹੋ ਗਈ ਸੀ, ਨਾ ਕੋਈ ਪਚਦਾ ਹੀ ਸੀ। ਦਵਾਈਆਂ ਵੀ ਬਹੁਤ ਲਈਆਂ ਤੇ ਮੈਨੂੰ ਬਿਲਕੁਲ ਆਰਾਮ ਨਹੀਂ ਆਇਆ। ਟੈਸਟ ਵੀ ਕਰਾਏ, ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਗਈ ਸੀ। ਅੱਛਾ। ਤੇ ਨਹੀਂ ਆਰਾਮ ਆਉਂਦਾ ਸੀ। ਮੈਂ ਚਰਚ ਵੀ ਆਉਂਦੀ ਸੀ ਤੇ ਚਰਚ ਵੀ ਜਦੋਂ ਜਾਂਦੀ ਸੀ, ਰਾਤ ਨੂੰ ਮੈਨੂੰ ਬਹੁਤ ਜ਼ਿਆਦਾ ਬੁਖਾਰ ਚੜ੍ਹਦਾ ਸੀ ਕੰਬ ਦੇ ਨਾਲ। ਤੇ ਤੁਹਾਨੂੰ ਪਾਪਾ ਜੀ ਮੈਂ ਘਰੇ ਬੁਲਾਇਆ ਤੇ ਤੁਸੀਂ ਘਰੇ ਗਏ ਆ ਤੇ ਪ੍ਰਾਰਥਨਾ ਕਰਕੇ ਆਏ ਆ ਬੱਚਿਆਂ ਤੇ ਵੀ, ਸਾਡੇ ਸਾਰਿਆਂ ਤੇ। ਤੇ ਉਦੋਂ ਦੀ ਬਿਲਕੁਲ ਮੈਂ ਸਹੀ ਆ। ਮੇਰੀ ਛਾਤੀ 'ਚ ਵੀ ਬਹੁਤ ਦਰਦ ਹੁੰਦਾ ਸੀ ਤੇ ਮੇਰੀ ਆਵਾਜ਼ ਵੀ ਨਹੀਂ ਸੀ ਨਿਕਲਦੀ। ਅੱਛਾ। ਤੇ ਉਦੋਂ ਤੋਂ ਬਿਲਕੁਲ ਮੈਂ ਸਹੀ ਆ, ਠੀਕ ਆ।
ਹੁਣ ਬਿਲਕੁਲ ਠੀਕ ਆ?
ਹਾਂਜੀ, ਬਿਲਕੁਲ। ਤੇ ਮੇਰੇ ਕੰਨ ਵੀ ਬਹੁਤ ਦੁਖਦੇ ਸੀ, 5-4 ਦਿਨ ਕੰਨ ਦੁਖਦੇ ਰਹੇ ਤੇ।